ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕਸ਼ਮੀਰੀ ਲਾਲ ਕੈਂਤ, ਚੀਫ ਐਡੀਟਰ, Nawanshahr Doaba YouTube channel. ਕਿਉਂਕਿ ਤੁਹਾਨੂੰ ਪਤਾ ਹੈ ਕਿ ਅਸੀਂ ਕਾਫੀ ਸਰਵਾ ਕਰਨ ਤੋਂ ਬਾਅਦ ਹੀ ਖੁਦ ਜਿਹੜਾ ਆ ਆਪਣੇ ਚੈਨਲ ਤੇ ਬੈਠ ਕੇ ਗੱਲਬਾਤ ਕਰਦੇ ਹਾਂ। ਅੱਜ ਕੱਲ੍ਹ ਜਿਹੜੀਆਂ ਕੁਝ ਪ੍ਰਵਾਸੀਆਂ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ ਜਾਂ ਹੋ ਰਹੀਆਂ ਨੇ, ਉਸ ਮਾਮਲੇ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਕੱਢਣ ਦੀ ਚਰਚਾ ਚੱਲ ਰਹੀ ਹੈ। ਕਈ ਪੰਚਾਇਤਾਂ ਵੱਲੋਂ ਜਿਹੜੇ ਆ ਇਹ ਮਤੇ ਪਾਏ ਜਾ ਰਹੇ ਨੇ, ਸ਼ਰਤਾਂ ਰੱਖੀਆਂ ਜਾ ਰਹੀਆਂ ਨੇ ਕਿ ਉਹ ਸ਼ਰਤਾਂ ਜਿਹੜੀਆਂ ਇਹ ਪ੍ਰਵਾਸੀ ਪੂਰੇ ਕਰਨ। ਮੈਂ ਜੀ ਪੰਜਾਬ ਹਿਮਾਚਲ ਟੀਵੀ ਦੇ ਉੱਪਰ ਵੀ ਦੋ ਵਾਰ ਆਇਆ, ਉੱਥੇ ਵੀ ਵਿਚਾਰ ਆਪਣੇ ਰੱਖੇ ਤੇ ਟੈਲੀਵਿਜ਼ਨ ਤੇ ਵੀ ਮੇਰੇ ਵਿਚਾਰ ਰੱਖੇ 2 ਵਜੇ ਦੁਪਹਿਰ ਨੂੰ ਪ੍ਰੋਗਰਾਮ ਦੇ ਵਿੱਚ। ਕੱਲ੍ਹ ਵੀ ਆਇਆ ਸੀ ਟੀਵੀ ਤੇ। ਔਰ ਜਿਹੜਾ ਨਿਚੋੜ ਹੈਗਾ, ਮੈਂ ਕਾਫੀ ਸਰਵੇ ਕੀਤਾ, ਕੁਝ ਪੱਖ ਦੇ ਵਿੱਚ ਨੇ ਪ੍ਰਵਾਸੀਆਂ ਦੇ ਤੇ ਕੁਝ ਵਿਰੋਧ ਦੇ ਵਿੱਚ ਨੇ। ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ, ਹੈ ਤੇ ਉਹ ਪੰਜਾਬ ਦੀਆਂ, ਕੁਝ ਕੁ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇਹਨਾਂ ਦੇ ਹੱਕ ਦੇ ਵਿੱਚ ਵੀ ਆ ਗਈਆਂ ਨੇ। ਮੈਂ ਜਿਹੜੀ ਗੱਲ ਕਰਨ ਜਾ ਰਿਹਾ ਹਾਂ, ਦੇਖੋ, ਪ੍ਰਵਾਸੀ ਜਿਹੜੇ ਨੇ ਇਹ ਝੋਨਾ ਲਾਉਂਦੇ ਨੇ, ਕਟਾਈ ਕਰਦੇ ਨੇ, ਵਹਾਈ ਕਰਦੇ ਨੇ, ਜ਼ਿਆਦਾਤਰ ਇਹ ਕਿਸਾਨੀ ਦੇ ਨਾਲ ਹੀ ਸੰਬੰਧਿਤ ਜ਼ਿਆਦਾਤਰ ਹੁੰਦੇ ਨੇ। ਔਰ ਹੁਣ ਮੰਡੀਆਂ ਦਾ ਸੀਜ਼ਨ ਚੱਲ ਗਿਆ ਆ, ਇਹਨਾਂ ਨੇ ਆਉਣਾ ਆ, ਮੰਡੀਆਂ ਦਾ ਕੰਮ ਕਰਨਾ ਹੈਗਾ ਆ। ਔਰ ਜਿੱਥੋਂ ਤੱਕ ਮੇਰਾ ਇੱਕ ਅੰਦਾਜ਼ਾ ਆ, ਸ਼ਾਇਦ ਮੇਰੇ ਅੰਕੜੇ ਸਹੀ ਆ ਜਾਂ ਗਲਤ ਹੈ, ਮੈਂ ਕਹਿ ਨਹੀਂ ਸਕਦਾ, ਲੇਕਿਨ ਅੰਦਾਜ਼ਾ ਹੈ ਕਿ 32-33 ਲੱਖ ਦੇ ਕਰੀਬ ਪੰਜਾਬ ਦੇ ਵਿੱਚ ਜਿਹੜੇ ਆ ਉਹ ਪ੍ਰਵਾਸੀ ਵਸ ਰਹੇ ਨੇ। ਲੋਕਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਆ ਸਾਫ਼ ਸਫਾਈ ਦਾ ਕੰਮ ਕਰ ਰਹੇ ਨੇ, ਫੈਕਟਰੀਆਂ ਦੇ ਵਿੱਚ ਵੀ ਕੰਮ ਕਰ ਰਹੇ ਨੇ। ਖੇਤੀਬਾੜੀ ਤਾਂ ਇਹਨਾਂ ਦੇ ਉੱਪਰ ਨਿਰਭਰ ਹੀ ਹੋ ਚੁੱਕੀ ਹੈ। ਔਰ ਹੋਟਲਾਂ ਦੇ ਵਿੱਚ ਕੰਮ ਕਰਦੇ ਨੇ, ਰੇਹੜੀਆਂ ਲਗਾਉਂਦੇ ਨੇ, ਗੋਲ ਗੱਪੇ ਜਾਂ ਹੋਰ ਸਮਾਨ ਜਿਹੜਾ ਆ, ਜ਼ਿਆਦਾਤਰ ਇਹਨਾਂ ਦੀ ਤਾਦਾਦ ਹੈ। ਮੰਨ ਲਓ ਤੁਸੀਂ ਇਹਨਾਂ ਨੂੰ ਕੱਢਦੇ ਆ, ਤਾਂ ਕੀ ਤੁਸੀਂ ਇੱਥੋਂ ਤੱਕ ਤਿਆਰ ਹੋ ਚੁੱਕੇ ਆ ਤੁਹਾਡੇ ਬੱਚੇ, ਜਾਂ ਤੁਸੀਂ ਖੁਦ ਤਿਆਰ ਹੋ ਚੁੱਕੇ ਹੋ ਕਿ ਇਹਨਾਂ ਦੇ ਜੋ ਕੰਮ ਕਾਰ ਨੇ ਤੁਸੀਂ ਕੰਮ ਕਰ ਸਕਦੇ ਹੋ? ਕੱਢਣ ਦੀ ਗੱਲ ਤੇ ਹਰ ਇੱਕ ਕਹਿ ਰਿਹਾ ਆ, ਮੈਂ ਕਿਸੇ ਦੇ ਪੱਖ ਜਾਂ ਹੱਕ ਜਾਂ ਇਹੋ ਜਿਹੀਆਂ ਗੱਲਾਂ ਨਹੀਂ ਕਰ ਰਿਹਾ, ਲੇਕਿਨ ਜੋ ਸੱਚ ਹੈਗਾ ਉਹ ਸ਼ੀਸ਼ਾ ਜਿਹੜਾ ਆ ਉਹ ਸਾਹਮਣੇ ਲਿਆ ਰਿਹਾ, ਕਿਉਂਕਿ ਮੈਂ ਸਰਵੇ ਬਹੁਤ ਕੀਤਾ, ਬਹੁਤ ਲੋਕਾਂ ਕੋਲ ਗਿਆ, ਔਰ ਅਸੀਂ ਤੇ ਆਪਣੇ ਜਿਹੜੇ ਪੰਜਾਬੀ ਆਪਣੇ ਬੱਚੇ ਹੈਗੇ ਆ, ਉਹ ਚਾਹੇ ਘੱਟ ਪੜ੍ਹੇ ਲਿਖੇ ਨੇ, ਚਾਹੇ ਵੱਧ ਪੜ੍ਹੇ ਲਿਖੇ ਨੇ, ਉਹਨਾਂ ਨੂੰ ਅਸੀਂ ਤੇ ਵਿਦੇਸ਼ਾਂ ਵਿੱਚ ਭੇਜ ਰਹੇ ਹੈਗੇ ਆ। ਕਈਆਂ ਦੇ ਬਜ਼ੁਰਗ ਘਰ ਦੇ ਵਿੱਚ ਤਾਂ ਬਜ਼ੁਰਗ ਹੀ ਹੈਗੇ ਨੇ ਅਤੇ ਉਹਨਾਂ ਦੀ ਸਾਂਭ ਸੰਭਾਲ ਜਿਹੜੇ ਆ ਪ੍ਰਵਾਸੀ ਕਰ ਰਹੇ ਨੇ। ਕਈ ਵਿਦੇਸ਼ਾਂ ਵਿੱਚ ਚਲੇ ਗਏ, ਖਾਲੀ ਕੋਠੀਆਂ ਪਈਆਂ ਆ, ਉਹ ਕੋਠੀਆਂ ਦੀ ਸਾਂਭ ਸੰਭਾਲ ਪ੍ਰਵਾਸੀ ਕਰ ਰਹੇ ਨੇ, ਕਿਉਂਕਿ ਪੰਜਾਬੀਆਂ ਨੂੰ ਪੰਜਾਬੀਆਂ ਦੇ ਉੱਪਰ ਵੀ ਵਿਸ਼ਵਾਸ ਨਹੀਂ ਹੈਗਾ। ਇਹ ਗੱਲ ਸੱਚਾਈ ਹੈਗੀ ਆ। ਜਦੋਂ ਗਈ ਮੈਂ NRI ਜਾਂ ਹੋਰ ਪਾਸੇ ਕਈਆਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਜਦੋਂ ਅਸੀਂ ਪੰਜਾਬੀਆਂ ਨੂੰ ਦੇ ਦਈਏ ਕੋਈ ਮਕਾਨ ਜਾਂ ਕਮਰਾ ਜਾਂ ਕੁਛ ਦੇ ਦਿੰਦੇ ਆ, ਤਾਂ ਇਹ ਕਬਜ਼ਾ ਕਰਕੇ ਬਹਿ ਜਾਂਦੇ ਹੈਗੇ ਆ। ਸਥਿਤੀਆਂ ਤੁਸੀਂ ਇਹ ਦੱਸੋ, ਉਹ ਕਹਿੰਦੇ ਪ੍ਰਵਾਸੀਆਂ ਨੂੰ ਤਾਂ ਅਸੀਂ ਜਦੋਂ ਮਰਜ਼ੀ ਚਾਹੀਏ ਕਿ ਜੇ ਕਬਜ਼ਾ ਇਹ ਕਰਦੇ ਹੀ ਨੇ, ਜੇ ਕਰਨ ਵੀ ਤਾਂ ਇਹ, ਕਿਉਂਕਿ ਇਹਨਾਂ ਦਾ ਦੇਸ਼ ਨਾ ਹੋਣ ਕਰਕੇ ਅਸੀਂ ਆਪਣੀ ਮੈਜੋਰਿਟੀ ਕਾਇਮ ਕਰਕੇ ਇਹਨਾਂ ਨੂੰ ਕੱਢ ਵੀ ਦੇਈਦਾ ਆ ਮਕਾਨਾਂ 'ਚੋਂ। ਹੁਣ ਤੁਸੀਂ ਇਹ ਸੋਚੋ ਕਿ ਸਕੂਲਾਂ ਵਿੱਚ ਦੇਖੋ ਇਹਨਾਂ ਦੇ ਬੱਚੇ ਪੜ੍ਹ ਰਹੇ ਨੇ, ਕਈਆਂ ਦੇ ਜਨਮ ਹੀ ਇੱਥੇ ਹੋਏ ਨੇ, ਜਿਨ੍ਹਾਂ ਦਾ ਡਾਟਾ ਸਾਰਾ ਹੀ ਜਿੰਨਾ ਆ ਉਹ ਇੱਥੇ ਦਾ ਹੈਗਾ ਆ, ਪੰਜਾਬ ਦਾ ਹੈਗਾ ਆ। ਉੱਥੇ ਤੁਸੀਂ ਕੀ ਕਰੋਗੇ? ਮੇਰੇ ਕਹਿਣ ਦਾ ਮਤਲਬ ਸਿਰਫ ਇੰਨਾ ਆ ਕਿ ਇਹ ਲੋਕ ਜੋ ਪ੍ਰਵਾਸੀ ਕੰਮ ਕਰਦੇ ਨੇ, ਉਹਨਾਂ ਦੀ ਜਗ੍ਹਾ ਦੇ ਉੱਪਰ ਪੰਜਾਬੀ ਕੰਮ ਨਹੀਂ ਕਰ ਸਕਦੇ। ਠੀਕ ਹੈ ਜੀ। ਜੇ ਪੰਜਾਬੀ ਕੰਮ ਕਰਦੇ ਹੁੰਦੇ ਤਾਂ ਪ੍ਰਵਾਸੀ ਆਪਣੀ ਹੋਂਦ ਇੱਥੇ ਕਿੱਦਾਂ ਕਾਇਮ ਕਰ ਸਕਦੇ ਸੀ? ਨਹੀਂ ਕਰ ਸਕਦੇ ਸੀ ਨਾ, ਕਿਉਂਕਿ ਪੰਜਾਬੀਆਂ ਨੂੰ ਇਹਨਾਂ ਦੀ ਜ਼ਰੂਰਤ ਹੈ। ਝੋਨੇ ਦੀ ਕਟਾਈ, ਲਹਾਈ, ਬਿਜਾਈ, ਖੇਤੀਬਾੜੀ ਦੇ ਕੰਮ, ਕਿਉਂ ਅਸੀਂ ਆਪਣੀ ਨੌਜਵਾਨ ਪੀੜ੍ਹੀ ਤੇ ਸਾਰੀ ਵਿਦੇਸ਼ਾਂ ਨੂੰ ਤੋਰੀ ਜਾ ਰਹੇ ਹੈਗੇ ਆ, ਤਾਂ ਪਿੱਛੋਂ ਕੰਮ ਕੀ ਬਜ਼ੁਰਗਾਂ ਨੇ ਥੋੜ੍ਹੀ ਕਰ ਲੈਣਾ ਹੈ। ਬੇਸ਼ੱਕ ਮਸ਼ੀਨੀ ਯੁੱਗ ਆ, ਬਜ਼ੁਰਗਾਂ ਨੇ ਤਾਂ ਕੰਮ ਨਹੀਂ ਕਰ ਲੈਣਾ ਹੈਗਾ। ਕੰਮ ਤੇ ਇਹਨਾਂ ਇਹ ਕਿਸੇ ਤੋਂ ਤਾਂ ਕੰਮ ਲੈਣਾ। ਪੰਜਾਬੀ ਕੰਮ ਕਰਕੇ ਜਿਹੜਾ ਰਾਜੀ ਨਹੀਂ ਹੈਗੇ, ਜੇ ਰਾਜੀ ਹੁੰਦੇ, ਇਹ ਸਵਾਲ ਆ ਪੰਜਾਬੀਆਂ ਸਾਰਿਆਂ ਦੇ ਉੱਪਰ, ਅਸੀਂ ਤਾਂ ਵਿਦੇਸ਼ਾਂ ਨੂੰ ਤੋਰ ਰਹੇ ਹਾਂ, ਜੇ ਤੁਸੀਂ ਰਾਜੀ ਹੁੰਦੇ, ਕੰਮ ਕਰਦੇ ਹੁੰਦੇ, ਤਾਂ ਫਿਰ ਇਹਨਾਂ ਨੂੰ ਇੱਥੇ ਆਉਣ ਦੀ ਤਾਂ ਜ਼ਰੂਰਤ ਹੀ ਨਹੀਂ ਸੀ ਪੈਣੀ। ਠੀਕ ਹੈ ਨਾ? ਹਾਂ, ਵਿਦੇਸ਼ਾਂ ਵਿੱਚ ਜਾ ਕੇ ਅਸੀਂ ਟੋਇਲਟ ਵੀ ਸਾਫ਼ ਕਰ ਲੈਣੀਆਂ ਹੈਗੀਆਂ, ਉੱਥੇ ਉਹ ਹਰ ਕੰਮ ਕਰ ਲੈਣਾ ਜਿਹੜਾ ਅਸੀਂ ਪੰਜਾਬ ਵਿੱਚ ਰਹਿ ਕੇ ਨਹੀਂ ਕਰਦੇ ਹੈਗੇ, ਕਿਉਂਕਿ ਸ਼ਾਨ ਘਟਦੀ ਹੈਗੀ ਆ, ਆਪਣੀ ਸ਼ਾਨ ਘਟਦੀ ਆ ਭਾਈ ਵੀ ਅਸੀਂ ਇਹ ਕੰਮ ਕਿਉਂ ਕਰੀਏ। ਕੰਮਾਂ ਨੂੰ ਮਾੜੇ ਗਿਣਦੇ ਆ ਅਤੇ ਉਹ ਸਾਰੇ ਕੰਮ ਜਿਹੜੇ ਆ ਇਹ ਕਰ ਲੈਂਦੇ ਹੈਗੇ ਆ। ਦਿਹਾੜੀ ਦੱਪਾ ਵੀ ਇਹ ਕਰ ਲੈਂਦੇ ਹੈਗੇ ਆ, ਇਹ ਹੋਟਲਾਂ 'ਚ ਵੀ ਕੰਮ ਕਰਦੇ ਹੈਗੇ ਆ, ਖੇਤੀਬਾੜੀ ਦਾ ਵੀ ਇਹ ਕੰਮ ਕਰਦੇ ਆ। ਕਹਿਣ ਦਾ ਮਤਲਬ ਆ ਕਿ ਸਾਡੀ ਖੇਤੀਬਾੜੀ ਤਾਂ ਪੂਰੀ ਤਰ੍ਹਾਂ ਜਿਹੜੀ ਆ ਉਹ ਪ੍ਰਵਾਸੀਆਂ ਦੇ ਉੱਪਰ ਨਿਰਭਰ ਹੋ ਚੁੱਕੀ ਹੈਗੀ ਆ। ਹੁਣ ਤੁਸੀਂ ਪਹਿਰੇ ਲਾ ਲਓ, ਸ਼ਹਿਰਾਂ ਦੇ ਵਿੱਚ ਜਾਓ, ਗੋਰਖੇ ਆ, ਉਹਨਾਂ ਨੂੰ ਗੋਰਖਾ ਕਹਿੰਦੇ ਆ, ਨੇਪਾਲੀ ਆ, ਉਹ ਪਹਿਰੇ ਲਾਉਂਦੇ ਆ। ਸਾਡਾ ਕਿਹੜਾ ਬੰਦਾ ਇਹ ਕੰਮ ਕਰ ਲਏਗਾ ਕਿਆ ਇਹ ਸਾਰੇ ਕੰਮ? ਜੇ ਤਾਂ ਤੁਸੀਂ ਇਹ ਸਾਰੇ ਕੰਮ ਕਰਨ ਨੂੰ ਤਿਆਰ ਹੈਗੇ ਆ ਤੇ ਫਿਰ ਤੇ ਤੁਸੀਂ ਇਹ ਆਵਾਜ਼ ਉਠਾ ਸਕਦੇ ਹੈਗੇ ਆ। ਜਦ ਤੁਸੀਂ ਇਹ ਕੋਈ ਕੰਮ ਹੀ ਨਹੀਂ ਕਰ ਸਕਦੇ ਆ ਤੇ ਆਵਾਜ਼ ਉਠਾਉਣ ਦਾ ਤੁਹਾਨੂੰ ਕਿਸੇ ਨੂੰ ਕੋਈ ਵੀ ਹੱਕ ਨਹੀਂ ਹੈਗਾ। ਪੰਜਾਬ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਔਰ ਮੇਰੀ ਇੱਕ ਇੰਟਰਨੈਸ਼ਨਲ ਪੱਧਰ ਦੇ ਉੱਪਰ ਵੀ ਗੱਲਾਂ ਬਾਤਾਂ ਹੋਈਆਂ ਕਈਆਂ ਨਾਲ, ਜਿਹੜੇ ਇੰਟਰਨੈਸ਼ਨਲ ਪੱਧਰ ਦੇ ਬੁੱਧੀਜੀਵੀ ਹੈਗੇ ਆ, ਉਹਨਾਂ ਨਾਲ ਵੀ ਮੇਰੀਆਂ ਗੱਲਾਂ ਹੋਈਆਂ। ਉਹਨਾਂ ਦਾ ਇਹ ਵੀ ਕਹਿਣਾ ਆ ਕਿ ਜਿਹੜੇ ਸਾਡੇ ਪੰਜਾਬੀ ਯੂਪੀ ਬਿਹਾਰ ਦੇ ਵਿੱਚ ਗਏ ਹੋਏ ਨੇ ਜਾਂ ਹੋਰ ਜਗ੍ਹਾ 'ਤੇ ਗਏ ਹੋਏ ਨੇ, ਜੇਕਰ ਉਹਨਾਂ ਨੇ ਇਹ ਆਵਾਜ਼ ਉਠਾ ਲਈ ਕਿ ਤੁਹਾਡੇ ਪੰਜਾਬੀਆਂ ਨੂੰ ਯੂਪੀ, ਬਿਹਾਰ ਜਾਂ ਬੰਗਾਲ ਜਾਂ ਇੱਧਰੋਂ ਕੱਢਿਆ ਜਾਵੇ, ਤੇ ਫਿਰ ਉੱਥੇ ਤੁਹਾਡਾ ਕੀ ਕਹਿਣਾ ਆ? ਇਹ ਆਵਾਜ਼ ਤੇ ਉੱਠੇਗੀ ਜਦੋਂ ਤੁਸੀਂ ਪੰਜਾਬੀਆਂ ਨੂੰ ਇੱਧਰੋਂ ਕੱਢੋਗੇ, ਤਾਂ ਜਿਹੜੇ ਸਾਡੇ ਪੰਜਾਬੀ ਉੱਧਰ ਵਸ ਰਹੇ ਹੈਗੇ ਆ, ਤਾਂ ਇਹ ਸਾਰੇ ਪ੍ਰਵਾਸੀ ਉੱਥੇ ਜਾ ਕੇ ਆਪਣੀ ਉੱਥੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈਗੀ ਆ, ਆਪਣੇ ਜਿਹੜੇ ਉੱਧਰਲੇ ਮੰਤਰੀ ਹੈਗੇ ਆ, ਪ੍ਰਭਾਰੀ ਹੈਗੇ ਆ, ਉੱਧਰਲੇ ਜੋ ਹੈਗੇ ਆ, ਉਹਨਾਂ ਦੇ ਕੋਲ ਆਪਣੀ ਮੰਗ ਰੱਖਣਗੇ ਕਿ ਸਾਨੂੰ ਪੰਜਾਬ ਦੇ ਵਿੱਚ ਅਗਰ ਨਹੀਂ ਰਹਿਣ ਦਿੱਤਾ ਜਾਂਦਾ ਤੇ ਅਸੀਂ ਪੰਜਾਬੀ ਆਪਣੇ ਇੱਥੇ ਨਹੀਂ ਰਹਿਣ ਦੇਣੇ। ਥੋੜ੍ਹੀ ਲੰਬੀ ਸੋਚ ਵਿਚਾਰ ਕਰੀਦੀ ਆ। ਪੰਜਾਬੀ ਇੱਕਦਮ ਵੀ ਕਿਸੇ ਕੰਮ ਦੇ ਉੱਪਰ ਨਹੀਂ ਉੱਠ ਜਾਣਾ ਚਾਹੀਦਾ ਆ। ਉਹਦੀ ਲੰਬੀ ਸੋਚੋ, ਵਿਚਾਰ ਵਟਾਂਦਰੇ ਕਰੋ। ਦੇਖੋ, ਜਿਹੜੀਆਂ ਇਹ ਵਾਰਦਾਤਾਂ ਕਰਦੇ ਹੈਗੇ, ਉਹਦਾ ਬੇਹੱਦ ਹੀ ਦੁੱਖ ਹੈਗਾ, ਕਿਉਂਕਿ ਕਾਨੂੰਨ ਸਾਡਾ ਐਡਾ ਕੋਈ ਸਖਤ ਨਹੀਂ ਹੈ, ਕਾਫੀ ਲੰਬਾ ਸਮਾਂ ਲਾ ਲੈਂਦਾ। ਫਾਸਟ ਟਰੈਕ ਇਹੋ ਜਿਹੇ ਕੰਮਾਂ ਲਈ ਹੋਣੀ ਚਾਹੀਦੀ। ਮੈਂ ਟੈਲੀਵਿਜ਼ਨ ਦੇ ਵਿੱਚ ਜੀ ਪੰਜਾਬ ਹਿਮਾਚਲ 'ਤੇ ਵੀ ਕੱਲ੍ਹ ਇਹੀ ਗੱਲ ਕਹੀ ਸੀਗੀ ਕਿ ਜੇਕਰ ਫਾਸਟ ਟਰੈਕ ਰਾਹੀਂ ਸਮਾਂਬੱਧ ਦੇ ਵਿੱਚ ਹਫ਼ਤਾ 2 ਹਫ਼ਤੇ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਉਹਦੀ ਸਜ਼ਾ ਸੁਣਾ ਦਿੱਤੀ ਜਾਵੇ ਤੇ ਇਹ ਆਵਾਜ਼ਾਂ ਨਹੀਂ ਉੱਠਣੀਆਂ ਹੈਗੀਆਂ। ਆਵਾਜ਼ਾਂ ਤਦ ਉੱਠਦੀਆਂ ਆ ਜਦੋਂ ਦੋਸ਼ੀ ਨੂੰ ਕਾਬੂ ਕਰ ਲਿਆ ਜਾਂਦਾ ਆ ਤਾਂ ਜੇਲ੍ਹ ਭੇਜ ਦਿੱਤਾ ਜਾਂਦਾ ਹੈ, ਤੇ ਲੰਬਾ ਸਮਾਂ ਜਿਹੜਾ ਆ ਉਹ ਉਹਦੀ ਸੁਣਵਾਈ ਹੁੰਦੀ ਰਹਿੰਦੀ ਹੈਗੀ ਆ। ਜਦ ਦੋਸ਼ੀ ਦਾ ਦੋਸ਼ ਤੈਅ ਹੋ ਗਿਆ ਤਾਂ ਫਿਰ ਲੰਬੀਆਂ ਸੁਣਵਾਈਆਂ। ਵਿਦੇਸ਼ਾਂ ਵਿੱਚ ਤਾਂ ਇਹ ਕੰਮ ਨਹੀਂ ਹੋ ਰਿਹਾ ਨਾ। ਵਿਦੇਸ਼ਾਂ ਵਿੱਚ ਚਾਹੇ ਉਹਨਾਂ ਦਾ ਬੰਦਾ ਹੋਵੇ, ਚਾਹੇ ਸਾਡਾ ਬੰਦਾ ਹੋਵੇ, ਚਾਹੇ ਕੋਈ ਹੋਵੇ, ਉਹ ਦੋਸ਼ੀ ਸਿੱਧ ਹੋ ਜਾਂਦਾ ਤੇ ਨਾਲ ਦੀ ਨਾਲ ਸਜ਼ਾ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ ਜਾਂਦੀ ਆ। ਥੋੜ੍ਹੀ ਜਿਹੀ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਵੀ ਜ਼ਰੂਰਤ ਹੈ। ਇਹ ਜਿਹੜੇ ਰੌਲੇ ਰੱਪੇ ਪੈ ਜਾਂਦੇ ਆ, ਹੁਣ 84 ਦੇ ਸਮੇਂ ਦੇ ਜਿਹੜੇ ਹੈਗੇ ਆ ਬੰਦੀ ਸਿੰਘ ਹੈਗੇ, ਉਹ ਕਦ ਦੇ ਬੰਦ ਹੈਗੇ ਆ, ਉਹਨਾਂ ਦੇ ਕਈਆਂ ਪੀੜ੍ਹੀਆਂ ਵੀ ਖਤਮ ਹੋ ਗਈਆਂ ਤੇ ਉਹਨਾਂ ਦਾ ਅਜੇ ਤੱਕ ਇਨਸਾਫ ਹੀ ਨਹੀਂ ਪੂਰੀ ਤਰ੍ਹਾਂ ਹੋ ਰਿਹਾ ਹੈਗਾ। ਕਹਿਣ ਦਾ ਮਤਲਬ ਹੈਗਾ ਕਿ ਜੇ ਥੋੜ੍ਹੀ ਕਾਨੂੰਨ ਦੇ ਵਿੱਚ ਸੋਧ ਕੀਤੀ ਜਾਵੇ ਕਿ ਜਿਹੜਾ ਬੰਦਾ ਦੋਸ਼ੀ ਸਿੱਧ ਹੋ ਜਾਂਦਾ ਹੈਗਾ, ਜਿਹੜਾ ਬੰਦਾ ਸਿੱਧ ਹੋ ਜਾਂਦਾ ਕਿ ਇਸਨੇ ਇਹ ਅਪਰਾਧ ਕੀਤਾ ਹੈਗਾ ਆ, ਉਸ ਅਪਰਾਧੀ ਨੂੰ ਸਮਾਂਬੱਧ ਤਰੀਕੇ ਦੇ ਵਿੱਚ ਜਿਹੜਾ ਆ ਕਿ ਉਹਦੀ ਸਜ਼ਾ ਦੇ ਦਿੱਤੀ ਜਾਵੇ, ਤਾਂ ਕਿਸੇ ਨੇ ਵੀ ਕੋਈ ਆਵਾਜ਼ ਨਹੀਂ ਉਠਾਉਣੀ ਹੈਗੀ। ਆਵਾਜ਼ ਤਦ ਉੱਠਦੀ ਹੈਗੀ ਆ ਜਦੋਂ ਕਿ ਟਾਈਮ ਲੱਗ ਜਾਂਦਾ। ਨਿਰਭੈਆ ਕੇਸ ਜਾਂ ਹੋਰ ਕੇਸ, ਬਹੁਤ ਸਾਰੇ ਕੇਸ ਐਸੇ ਹੈਗੇ ਆ ਜਿਨ੍ਹਾਂ ਦੀ ਸੁਣਵਾਈ ਕਿੰਨੇ ਕਿੰਨੇ ਸਮੇਂ ਬਾਅਦ ਹੋਈ, ਲੋਕਾਂ ਨੂੰ ਸੜਕਾਂ 'ਤੇ ਆਉਣਾ ਪਿਆ ਆਪਣਾ ਇਨਸਾਫ ਲੈਣ ਦੇ ਲਈ ਪੰਜਾਬੀਆਂ ਨੂੰ, ਚਾਹੇ ਕੋਈ ਵੀ ਸੀਗੇ, ਚਾਹੇ ਦਿੱਲੀ ਸੀ, ਚਾਹੇ ਕਿਤੇ ਵੀ ਸੀ। ਠੀਕ ਹੈ ਜੀ, ਥੋੜ੍ਹਾ ਜਿਹਾ ਇਹ ਸੋਚ ਲਓ।
ਕੀ ਤੁਸੀਂ ਇਹਨਾਂ ਨੂੰ ਕੱਢੋਗੇ? ਪਹਿਲੀ ਗੱਲ ਤਾਂ ਇਹ ਹੈ ਕਿ ਕੀ ਤੁਸੀਂ ਇਹਨਾਂ ਦੀ ਜਗ੍ਹਾ ਲੈਣ ਨੂੰ ਤਿਆਰ ਹੈਗੇ ਆ? ਖੇਤਾਂ ਵਿੱਚ ਕੰਮ ਕਰੋਗੇ? ਮੰਡੀਆਂ ਦੇ ਵਿੱਚ ਜਾ ਕੇ ਕੰਮ ਕਰੋਗੇ? ਰੇਹੜੀਆਂ ਤੁਸੀਂ ਲਗਾਓਗੇ? ਕਿ ਬਰਗਰ, ਗੋਲ ਗੱਪੇ ਇਹ ਚੀਜ਼ਾਂ ਤੁਸੀਂ ਵੇਚੋਗੇ? ਕੀ ਪਹਿਰੇਦਾਰੀਆਂ ਕਰੋਗੇ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ? ਕੀ ਤੁਸੀਂ ਝਾੜੂ ਪੋਚੇ ਲਾਓਗੇ? ਸਾਨੂੰ ਸ਼ਰਮ ਆਉਂਦੀ ਆ ਕਿ ਅਸੀਂ ਇੱਕ ਪੰਜਾਬੀ ਹੋ ਕੇ ਕਿਸੇ ਦੇ ਝਾੜੂ ਪੋਚੇ ਕਿਉਂ ਲਾਈਏ। ਇਸ ਕਰਕੇ ਜਿਹੜਾ ਹੈਗਾ ਆ ਕਿ ਪੰਜਾਬੀਆਂ ਦੀ ਅਗਰ ਇਹ ਮਜਬੂਰੀ ਆ, ਇਸੇ ਲਈ ਪ੍ਰਵਾਸੀ ਇਹਨਾਂ ਲਈ ਜ਼ਰੂਰੀ ਆ। ਪੰਜਾਬੀਆਂ ਦੀ ਪ੍ਰਵਾਸੀ ਮਜਬੂਰੀ ਆ, ਇਸੇ ਲਈ ਪ੍ਰਵਾਸੀ ਪੰਜਾਬੀਆਂ ਲਈ ਜ਼ਰੂਰੀ ਹੋ ਗਏ ਨੇ। ਇਸ ਕਰਕੇ ਥੋੜ੍ਹਾ ਸੋਚ ਵਿਚਾਰ ਕਰੋ। ਬੜਾ ਸਰਵੇ ਕੀਤਾ। ਹੁਣ ਪਿੰਡਾਂ ਦੀ ਦੇਖੋ, ਅਸੀਂ ਤੇ ਖਬਰ ਲਾਣੀ ਆ ਜਿੱਥੇ ਵੀ ਮਤੇ ਪੈ ਰਹੇ ਨੇ, ਕਿਉਂਕਿ ਇਹ ਸਾਡਾ ਚੈਨਲ ਹੈਗਾ ਆ, ਉਹ ਚਾਹੇ ਇਹਨਾਂ ਦੇ ਵਿਰੋਧ ਦੇ ਵਿੱਚ ਗੱਲ ਹੁੰਦੀ ਆ, ਚਾਹੇ ਇਹਨਾਂ ਦੇ ਹੱਕ ਦੇ ਵਿੱਚ ਪ੍ਰਵਾਸੀਆਂ ਦੇ ਗੱਲ ਹੁੰਦੀ ਆ, ਸਾਡਾ ਕੰਮ ਤੇ ਖਬਰ ਲਗਾਉਣਾ ਆ। ਗੱਲ ਨੂੰ ਜਿਹੜਾ ਹੈਗਾ ਪ੍ਰਵਾਸੀਆਂ ਤੱਕ ਵੀ ਤੇ ਪੰਜਾਬੀਆਂ ਤੱਕ ਗੱਲ ਨੂੰ ਪਹੁੰਚਾਉਣਾ ਹੈ। ਜੋ ਕੁਝ ਵੀ ਇਸ ਦੇ ਵਿੱਚ ਮੈਂ ਗੱਲਾਂ ਕਹੀਆਂ ਹੈਗੀਆਂ, ਤੁਸੀਂ ਇਹਨੂੰ ਕਮੈਂਟ ਦੇ ਵਿੱਚ ਕਰੋ ਜਾਂ ਮੇਰੇ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਮੇਰੇ ਨਾਲ ਕੋਈ ਵੀ ਗੱਲ ਕਰ ਸਕਦਾ ਆ, ਚਾਹੇ ਕੋਈ ਇਹਨਾਂ ਦੇ ਵਿਰੋਧ ਵਿੱਚ ਆ, ਚਾਹੇ ਕੋਈ ਇਹਨਾਂ ਦੇ ਹੱਕ ਵਿੱਚ ਆ। ਮੈਂ ਉਹਨਾਂ ਦੀ ਖੁਦ ਇੰਟਰਵਿਊ ਕਰੂੰਗਾ ਬਿਠਾ ਕੇ, ਨਾਲ ਉਹਨਾਂ ਦੇ ਪ੍ਰਵਾਸੀ ਵੀ ਬਿਠਾ ਲਾਂਗਾ, ਨਾਲ ਪੰਜਾਬੀ ਵੀ ਬਿਠਾ ਲਾਂਗਾ। ਜਿਹੜੀਆਂ ਜਥੇਬੰਦੀਆਂ ਹੱਕ ਵਿੱਚ ਨੇ ਜਾਂ ਵਿਰੋਧ ਦੇ ਵਿੱਚ ਵੀ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦੀਆਂ। ਮੈਂ ਖੁਦ ਆ ਕੇ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਪਰ ਬਿਠਾ ਲਾਂਗਾ ਅਤੇ ਗੱਲਬਾਤ ਕਰਾਂਗਾ ਅਤੇ ਉਹਦੇ ਵਿੱਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਲਾਂਗਾ। ਮੇਰੇ ਨਾਲ ਫੋਨ ਦੇ ਉੱਪਰ ਤੁਸੀਂ ਕੰਟੈਕਟ ਕਰ ਲਓ, ਮੈਨੂੰ ਜਿੱਥੋਂ ਚਾਹੋ ਮੈਂ ਤੁਹਾਡੇ ਕੋਲ ਆ ਕੇ ਇੰਟਰਵਿਊ ਤੁਹਾਡੀ ਕਰ ਲਾਂਗਾ। ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਕਿਸੇ ਦੇ ਹੱਕ ਵਿੱਚ ਆ ਜਾਂ ਕਿਸੇ ਦੇ ਪੱਖ ਵਿੱਚ ਆ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਆ, ਪਰ ਜੋ ਸ਼ੀਸ਼ਾ ਆ, ਸੱਚਾਈ ਆ, ਉਹ ਤੁਹਾਡੇ ਸਾਹਮਣੇ ਲਿਆਉਣੀ ਬੇਹੱਦ ਹੀ ਜ਼ਰੂਰੀ ਹੈਗੀ ਆ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਸੋਚ ਵਿਚਾਰ ਕਰਨ ਤੋਂ ਬਾਅਦ ਫਿਰ ਤੁਸੀਂ ਆਪਣੀ ਆਵਾਜ਼ ਉਠਾ ਸਕਦੇ ਹੈਗੇ ਆ। ਹਾਂ, ਵੈਰੀਫਿਕੇਸ਼ਨ ਜ਼ਰੂਰੀ ਆ, ਉਹ ਤੇ ਸਾਡੀ ਵੀ ਹੁੰਦੀ ਆ ਕਾਗਜ਼ ਪੱਤਰਾਂ ਰਾਹੀਂ ਵੈਰੀਫਿਕੇਸ਼ਨ। ਇਹ ਆਪਣੀ ਵੈਰੀਫਿਕੇਸ਼ਨ ਜਿਹੜੀ ਉੱਧਰਲੀ ਹੈਗੀ ਆ, ਜਿੱਥੋਂ ਵੀ ਜਿਸ ਵੀ ਦੇਸ਼ ਤੋਂ ਆਏ ਹੋਏ ਆ, ਉੱਥੇ ਦਾ ਆਪਣਾ ਜਿਹੜਾ ਆ, ਉੱਥੇ ਦੇ ਜਿਹੜੇ ਥਾਣੇ ਵਾਲੇ ਆ ਜਾਂ ਉੱਥੇ ਦੇ ਜੋ ਵੀ, ਮਤਲਬ ਜਿੱਦਾਂ ਅਸੀਂ ਵਿਦੇਸ਼ ਨੂੰ ਜਾਂਦੇ ਹਾਂ ਤਾਂ ਸਾਡੀਆਂ ਕਾਰਵਾਈਆਂ ਹੁੰਦੀਆਂ ਆ, ਇਹਨਾਂ ਦੀਆਂ ਕਾਰਵਾਈਆਂ ਕੀਤੀਆਂ ਜਾਣ। ਜੋ ਰਹਿਣ ਦੇ ਲਾਇਕ ਆ ਤਾਂ ਉਹਨਾਂ ਨੂੰ ਰਹਿਣ ਦਿੱਤਾ ਜਾਵੇ ਅਤੇ ਜਿਹੜੇ ਨਹੀਂ ਹੈਗੇ ਉਹਨਾਂ ਨੂੰ ਬੇਸ਼ੱਕ ਕਾਨੂੰਨੀ ਤੌਰ ਦੇ ਉੱਪਰ ਜੋ ਕਾਨੂੰਨ ਕਹਿੰਦਾ ਆ ਉਹਦੇ ਮੁਤਾਬਕ ਇਹਨਾਂ ਨੂੰ ਕੱਢ ਵੀ ਸਕਦੇ ਹੈਗੇ ਤੁਸੀਂ। ਕਹਿਣ ਦਾ ਮਤਲਬ ਆ, ਕੰਮ ਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਅਗਰ ਕੀਤਾ ਜਾਵੇ ਜਾਂ ਕਾਨੂੰਨ ਬਣਾਇਆ ਜਾਵੇ, ਹਿਮਾਚਲ ਦੀ ਜਗ੍ਹਾ, ਉੱਤਰਾਖੰਡ ਦੀ ਜਗ੍ਹਾ ਜਿੱਥੇ ਕਾਨੂੰਨ ਬਣੇ ਹੋਏ ਆ, ਅਸੀਂ ਪੰਜਾਬੀ ਜਾ ਕੇ ਉੱਥੇ ਜ਼ਮੀਨ ਨਹੀਂ ਲੈ ਸਕਦਾ ਹੈਗਾ।
ਠੀਕ ਹੈ ਨਾ? ਜਾਂ ਤੁਸੀਂ ਕੋਈ ਕਾਨੂੰਨ ਬਣਾਉਣ ਦੀ ਮੰਗ ਕਰੋ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਤਾਂ ਤੁਸੀਂ ਸਭ ਕੁਝ ਕਰ ਸਕਦੇ ਆ। ਪਰ ਜਿਹੜੇ ਪੰਚਾਇਤਾਂ ਵੱਲੋਂ ਮਤੇ ਪਾਏ ਜਾ ਰਹੇ ਨੇ, ਕਈ ਪੰਚਾਇਤਾਂ ਮਤੇ ਨਹੀਂ ਪਾ ਰਹੀਆਂ, ਕਈ ਪੰਚਾਇਤਾਂ ਦਬਾਅ ਹੇਠ ਆ ਕੇ ਮਤੇ ਪਾ ਰਹੀਆਂ ਕਿ ਯਾਰ ਉਸ ਪੰਚਾਇਤ ਨੇ ਪਾ ਤਾ, ਉਸ ਪੰਚਾਇਤ ਨੇ ਪਾ ਤਾ, ਸਾਡੀ ਪੰਚਾਇਤ ਨੇ ਮਤਾ ਨਹੀਂ ਪਾਇਆ। ਉਹਨਾਂ ਨੂੰ ਮਜਬੂਰੀ ਵਿੱਚ ਵੀ ਮਤੇ ਜਿਹੜੇ ਆ ਇਹਨਾਂ ਦੇ ਖਿਲਾਫ ਪਾਉਣੇ ਪੈ ਰਹੇ ਹੈਗੇ ਆ। ਸੋ ਇਸ ਕਰਕੇ ਕੋਈ ਵੀ ਡਿਬੇਟ ਕਰਨਾ ਚਾਹੁੰਦਾ ਆ ਤਾਂ ਮੈਂ ਆਪਣੇ ਇਸ ਚੈਨਲ ਦੇ ਉੱਪਰ ਡਿਬੇਟ ਜਿੱਥੇ ਜਿਹੜੇ ਵੀ ਪਿੰਡ ਦੇ ਰੱਖਣਾ ਚਾਹੁੰਦੇ ਆ, ਮੇਰਾ ਚੈਨਲ ਉੱਥੇ ਜਾਏਗਾ, ਡਿਬੇਟ ਕਰੇਗਾ ਔਰ ਆਪਣੇ ਚੈਨਲ 'ਤੇ ਬਿਨਾਂ ਕੋਈ ਕੱਟ ਲਗਾਏ ਦਿਖਾਏਗਾ। ਸੋ ਇਹ ਸਾਰੀ ਜੋ ਗੱਲਬਾਤ ਹੈਗੀ ਆ ਤੁਸੀਂ ਸੁਣ ਲਈ ਆ। ਵੀ ਵੀਡੀਓ ਨੂੰ ਸਕਿੱਪ ਕਰਕੇ ਨਾ ਸੁਣੋ, ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਭੇਜੋ ਤਾਂ ਜੋ ਜਿਹੜੇ ਹੈਗੇ ਆ ਮੇਰੀ ਆਵਾਜ਼ ਵੀ ਪੁੱਜ ਸਕੇ ਤੇ ਜੋ ਮੈਂ ਵਿਚਾਰ ਦਿੱਤੇ ਹੈਗੇ ਆ ਉਹਨਾਂ 'ਤੇ ਵੀ ਵਿਚਾਰ ਕਰੋ ਕਿ ਮੈਂ ਕਿੰਨਾ ਕੁ ਸਹੀ ਆ ਕਿ ਕਿੰਨਾ ਕੁ ਗਲਤ ਹੈਗਾ ਆ, ਤਾਂ ਫਿਰ ਤੁਸੀਂ ਇਹਨਾਂ ਨੂੰ ਕੱਢਣ ਦੀ ਆਵਾਜ਼ ਉਠਾ ਸਕਦੇ ਹੋ ਜੇਕਰ ਤੁਸੀਂ ਖੁਦ ਨਿਰਭਰ ਹੋ ਜਾਂਦੇ ਹੋ ਆਪਣੇ ਆਪ ਦੇ ਉੱਪਰ। ਸੋ ਧੰਨਵਾਦ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।